ਜਿਹੜੀ ਖਬਰ ਤੁਹਾਨੂੰ ਹੁਣ ਸੁਣਾਉਣ ਲੱਗੇ ਆ, ਬੜੀ ਸੋਚਣ ਵਾਲੀ ਤੇ ਸਮਝਣ ਵਾਲੀ ਤੇ ਵਿਚਾਰਨ ਵਾਲੀ ਵੀ ਆ, ਕਿਉਂਕਿ ਇਹ ਜਿਹੜਾ ਮੁੱਦਾ ਜੁੜਿਆ ਗਾ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਗਾ। ਲਗਾਤਾਰ ਕਈ ਦਿਨਾਂ ਤੋਂ ਜਿਹੜਾ ਕਿ ਈਮੇਲ ਰਾਹੀਂ ਇੱਕ ਧਮਕੀਆਂ ਆ ਰਹੀਆਂ ਸੀ। ਉਹ ਧਮਕੀਆਂ ਦੇ ਵਿੱਚ ਕੀ ਲਿਖਿਆ ਸੀ ਕਿ ਲੰਗਰ ਹਾਲ ਨੂੰ ਬੰਬ ਦੇ ਨਾਲ ਉਡਾਇਆ ਜਾਵੇਗਾ। ਇਹ ਲਗਾਤਾਰ ਜਿਹੜਾ ਕਿ ਕਈ ਦਿਨਾਂ ਤੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ, ਪੰਜ ਈਮੇਲਾਂ ਦੱਸੀਆਂ ਜਾ ਰਹੀਆਂ ਸ਼੍ਰੋਮਣੀ ਕਮੇਟੀ ਵੱਲੋਂ, ਤੇ ਪੁਲਿਸ ਨੂੰ ਜਿਹੜਾ ਸੂਚਿਤ ਕੀਤਾ ਹੋਇਆ ਸੀ। ਬੇਸ਼ੱਕ ਅੱਜ ਪੁਲਿਸ ਵੱਲੋਂ ਜਿਹੜਾ ਭਾਰੀ ਫੋਰਸ ਆ ਜਿਹੜੀ ਤਾਇਨਾਤ ਵੀ ਕੀਤੀ ਗਈ ਆ ਦਰਬਾਰ ਸਾਹਿਬ ਦੇ ਬਾਹਰ ਅਤੇ ਗਲਿਆਰਿਆਂ ਦੇ ਵਿੱਚ ਜਿਹੜਾ ਕਿ ਬਾਹਰ ਜਿਹੜਾ ਕਿ ਤਲਾਸ਼ੀ ਮੁਹਿੰਮ ਆ ਜਿਹੜੀ ਉਹ ਵੀ ਵਿੱਢੀ ਹੋਈ ਆ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਪਰ ਨਾਲ ਹੀ ਇੱਥੇ ਇੱਕ ਵੱਡੀ ਖਬਰ ਹੁਣ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜਾ ਧਮਕੀਆਂ ਦਿੰਦਾ ਸੀ ਈਮੇਲ ਤੋਂ, ਉਹ ਸੰਜੀਵ ਕੁਮਾਰ ਦੇਬੂ ਅੱਤਵਾਦੀ ਤੇ ਇੱਕ ਉਹਦਾ ਨਾਲ ਦਾ ਹੋਰ ਆ, ਤੇ ਉਹ ਜਾ ਕੇ ਇਹ ਦੱਸਿਆ ਜਾ ਰਿਹਾ ਕਿ ਤਾਮਿਲਨਾਡੂ ਤੋਂ ਜਿਹੜਾ ਗ੍ਰਿਫਤਾਰ ਕਰ ਲਏ ਨੇ। ਤੁਹਾਨੂੰ ਸਭ ਤੋਂ ਵੱਡੀ ਖਬਰ ਦੱਸਦੇ ਆ ਕਿ ਸ੍ਰੀ ਦਰਬਾਰ ਸਾਹਿਬ ਤੇ ਲੰਗਰ ਹਾਲ ਨੂੰ ਉਡਾਉਣ ਦੀਆਂ ਧਮਕੀਆਂ ਦੇਣ ਵਾਲੇ ਸ਼ਖਸ ਅੱਤਵਾਦੀ ਸੰਜੀਵ ਕੁਮਾਰ ਦੇਬੂ ਅਤੇ ਇੱਕ ਹੋਰ ਉਹਦਾ ਸਾਥੀ ਆ ਜਿਹੜਾ ਉਹ ਤਾਮਿਲਨਾਡੂ ਤੋਂ ਕਹਿੰਦੇ ਆ ਗ੍ਰਿਫਤਾਰ ਕਰ ਲਿਆ। ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਥੋੜੇ ਦੇਰ ਬਾਅਦ ਹੀ ਪੰਜਾਬ ਪੁਲਿਸ ਕਾਨਫਰੰਸ ਕਰਕੇ ਦੱਸੂਗੀ ਕਿ ਇਹਨਾਂ ਦੇ ਪਿੱਛੇ ਹੋਰ ਕੌਣ ਕੌਣ ਆ, ਕਿਉਂ ਧਮਕੀਆਂ ਦਿੰਦੇ ਸੀ, ਕਿਉਂ ਦਰਬਾਰ ਸਾਹਿਬ ਨੂੰ ਜਿਹੜਾ ਕਿ ਦੁਬਾਰੇ ਜਿਹੜਾ ਇਹਨਾਂ ਨੇ ਅਟੈਕ ਕਰਨਾ ਸੀ। ਤੁਹਾਨੂੰ ਪਹਿਲਾਂ ਵੀ ਪਤਾ ਗਾ ਕਿ ਉੱਨੀ ਸੌ ਚੁਰਾਸੀ ਤੋਂ ਉੱਨੀ ਸੌ ਪਚਵੰਜਾ ਵਿੱਚ ਵੀ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਕੀਤਾ ਗਿਆ ਸੀ, ਫਿਰ ਉੱਨੀ ਸੌ ਚੁਰਾਸੀ ਦੇ ਵਿੱਚ ਕੀਤਾ ਗਿਆ ਸੀ। ਹੁਣ ਨਵਾਂ ਇੱਕ ਹੋਰ ਅਬਦਾਲੀ ਆਪਾਂ ਕਹਿ ਦਈਏ ਨਵਾਂ ਜੰਮ ਪਿਆ ਕਿ ਜਿਹੜਾ ਸਿੱਖ ਕੌਮ ਨੂੰ ਵਿਗਾੜਦਾ, ਕਿਉਂਕਿ ਲੋਕ ਉੱਥੇ ਲੱਖਾਂ ਦਾ ਹਿਸਾਬ ਦੇ ਨਾਲ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਉਂਦੇ ਆ, ਆਪਣੀਆਂ ਸਰਧਾ, ਆਪਣੀਆਂ ਆਸਾਂ ਲੈ ਕੇ, ਆਪਣੀਆਂ ਉਮੀਦਾਂ ਲੈ ਕੇ ਅਕਾਲ ਤਖਤ ਦੇ ਦਰਬਾਰ ਸਾਹਿਬ ਦੇ ਵਿੱਚ ਲੱਖਾਂ ਲੋਕ ਜਿਹੜੇ, ਲੱਖਾਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਤੇ ਮੱਥਾ ਟੇਕਦੀਆਂ ਨੇ, ਤੇ ਲੱਖਾਂ ਦੀ ਤਾਦਾਦ ਦੇ ਵਿੱਚ ਉਸ ਲੰਗਰ ਹਾਲ ਦੇ ਵਿੱਚ ਦੁਨੀਆ ਭਰ ਦੇ ਲੋਕ ਆਉਂਦੇ ਆ ਜਿਹੜੇ, ਤੇ ਉਹ ਲੰਗਰ ਪ੍ਰਸਾਦਾ ਛਕਦੇ ਆ। ਕਰੀਬ ਇਹ ਦੱਸਿਆ ਜਾ ਰਿਹਾ ਕਿ ਲੱਖ ਦੇ ਕਰੀਬ ਜਿਹੜਾ ਰੋਜ਼ ਆ ਉਹ ਲੰਗਰ ਉੱਥੇ ਛਕਿਆ ਜਾਂਦਾ ਗਾ।
ਉੱਥੇ ਕਿਸੇ ਨੂੰ ਬੰਦਸ਼ ਨਹੀਂ, ਕੋਈ ਹਿੰਦੂ ਆਵੇ, ਕੋਈ ਮੁਸਲਮਾਨ ਆਵੇ, ਕੋਈ ਈਸਾਈ ਆਵੇ, ਕੋਈ ਸਿੱਖ ਆਵੇ, ਚਾਹੇ ਦੂਜਾ ਤੀਜਾ ਕੋਈ ਵੀ ਆਵੇ, ਨਾ ਉੱਥੇ ਕਿਸੇ ਦੀ ਜਾਤ ਪੁੱਛੀ ਜਾਂਦੀ ਆ। ਹਰ ਇੱਕ ਨੂੰ ਪ੍ਰਸਾਦਾ ਬਹਿ ਕੇ ਜਿਹੜਾ ਕਿ ਬਰਾਬਰ ਛਕਾਇਆ ਜਾਂਦਾ। ਕਿਸੇ ਨਾਲ ਵਿਤਕਰਾ ਨਾ ਦਰਬਾਰ ਸਾਹਿਬ, ਨਾ ਸ੍ਰੀ ਅਕਾਲ ਤਖਤ ਸਾਹਿਬ ਤੇ ਨਾ ਹੀ ਕਿਤੇ ਹੋਰ ਕੀਤਾ ਜਾਂਦਾ। ਸਭ ਨੂੰ ਇੱਕ ਬਰਾਬਰਤਾ ਜਿਹੜਾ ਉੱਥੇ ਮਨੁੱਖਤਾ ਦੇ ਲਈ ਜਿਹੜਾ ਸਮਝਿਆ ਜਾਂਦਾ। ਪਰ ਉਹ ਲੋਕ ਕੌਣ ਨੇ ਜਿਹੜੇ ਕਿ ਸਿੱਖ ਕੌਮ ਨੂੰ ਲਗਾਤਾਰ ਜਿਹੜੇ ਟਾਰਗੇਟ ਕਰਦੇ ਆ ਰਹੇ ਨੇ? ਜਿਹੜਾ ਮੈਂ ਹੁਣ ਕਹੂੰਗਾ ਤੇ ਜੇਕਰ ਕੋਈ ਸਿੱਖ ਫੜਿਆ ਜਾਂਦਾ, ਜੇਕਰ ਕੋਈ ਹਿੰਦੂ, ਮਾਫ ਕਰਨਾ, ਜੇਕਰ ਇਹ ਕੋਈ ਬੰਦਾ ਹਿੰਦੂ ਧਰਮ ਨੂੰ ਕੋਈ ਟਾਰਗੇਟ ਕਰਦਾ ਤੇ ਉਹ ਅੱਤਵਾਦੀ ਐਲਾਨਿਆ ਜਾਂਦਾ ਮਿੰਟਾਂ ਦੇ ਵਿੱਚ। ਜੇਕਰ ਸਿੱਖਾਂ ਦੇ ਦਰਬਾਰ ਸਾਹਿਬ ਜਾਂ ਸਭ ਤੋਂ ਉੱਚ ਅਦਾਲਤ ਆਪਾਂ ਕਹਿ ਦਈਏ ਸੁਪਰੀਮੋ, ਕਿ ਸਾਡੀ ਸਿੱਖਾਂ ਦੀ, ਸਿੱਖ ਕੌਮ ਦੀ ਨਹੀਂ ਬਲਕਿ ਸਮੁੱਚੇ ਜਿਹੜੀ ਮਨੁੱਖਤਾ ਦੇ ਲਈ ਸਾਂਝੀ ਜਿਹੜੀ ਜਗ੍ਹਾ ਗੀ, ਥਾਂ ਗਾ, ਜਿਹੜਾ ਦਰਬਾਰ ਸਾਹਿਬ ਆ, ਸ੍ਰੀ ਅਕਾਲ ਤਖਤ ਸਾਹਿਬ ਆ ਤੇ ਲੰਗਰ ਹਾਲ ਆ, ਸਾਰਿਆਂ ਦੇ ਲਈ ਇੱਕ ਬਰਾਬਰ ਆ। ਪਰ ਜੇਕਰ ਹੁਣ ਸੰਜੀਵ ਕੁਮਾਰ ਕੋ ਦੇਬੂ ਨਾਂ ਦਾ ਦੱਸਿਆ ਜਾ ਰਿਹਾ, ਦੂਬੇ, ਸੰਜੀਵ ਕੁਮਾਰ ਦੂਬੇ ਦੱਸਿਆ ਜਾ ਰਿਹਾ, ਆਖੇ ਜੀ ਉਹ ਇੰਜੀਨੀਅਰ ਦਾ ਕੰਮ ਕਰਦਾ ਸੀ, ਸਾਫਟਵੇਅਰ ਦਾ ਕੰਮ ਕਰਦਾ ਸੀ, ਉਹ ਇੱਕ ਨਾਲ ਉਹਦਾ ਜਾਣਾ ਜਿਹੜਾ ਹੋਰ ਫੜਿਆ ਗਿਆ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿਸੇ ਹੋਰ ਕਮਿਊਨਿਟੀ ਨੂੰ ਟਾਰਗੇਟ ਕਰਦਾ ਤੇ ਅੱਤਵਾਦੀ ਐਲਾਨਿਆ ਜਾਂਦਾ, ਤੇ ਹੁਣ ਇਹਨੂੰ ਅੱਤਵਾਦੀ ਕਿਉਂ ਨਹੀਂ ਐਲਾਨਿਆ ਜਾਂਦਾ? ਤੇ ਜਿਹੜਾ ਗਾ ਪੁਲਿਸ ਵੱਲੋਂ ਜਿਹੜੀ ਕਾਨਫਰੰਸ ਕੀਤੀ ਜਾਵੇ, ਉਹਦੇ ਵਿੱਚ ਇਹਨੂੰ ਅੱਤਵਾਦੀ ਐਲਾਨਿਆ ਜਾਵੇ, ਇਹਦੇ ਉੱਤੇ ਇਹੋ ਜਿਹਾ ਕੇਸ ਚਲਾਇਆ ਜਾਵੇ ਜਿਹੜਾ ਕਿ ਉਮਰਾਂ ਭਰ ਜਿਹੜਾ ਯਾਦ ਰੱਖੇ ਕਿ ਜਿਹੜਾ ਸਿੱਖਾਂ ਕੌਮ ਨੂੰ ਡਰਾ ਧਮਕਾ ਕੇ ਡਰਾਉਣਾ ਚਾਹੁੰਦਾ, ਜਾਂ ਫਿਰ ਸੱਚੀ ਲੱਖਾਂ ਦੇ ਲੋਕ ਉੱਥੇ ਇਕੱਠ ਹੁੰਦਾ ਗਾ, ਜੇਕਰ ਇਹੋ ਜਿਹੀ ਘਟਨਾ ਵਾਪਰ ਜਾਂਦੀ ਤਾਂ ਮੁੜ ਕੇ ਉਹੀ ਜਿਹੜਾ ਦੌਰ ਆ ਪਹਿਲਾਂ ਚੁਰਾਸੀ ਵਾਲਾ ਲੰਘ ਕੇ ਗਿਆ, ਜੋ ਇੰਦਰਾ ਗਾਂਧੀ ਨੇ ਹਮਲਾ ਕੀਤਾ ਸੀ ਦਰਬਾਰ ਸਾਹਿਬ ਦੇ ਉੱਪਰ, ਉਹੀ ਜਿਹੜੇ ਕਿ ਚਾਲੀ ਇਕਤਾਲੀ ਬਿਆਲੀ ਸਾਲ ਹੋ ਗਏ ਨੇ ਜਿਹੜੇ ਜ਼ਖਮ ਨੇ ਸਿੱਖਾਂ ਦੇ ਅਜੇ ਰਿਸਦੇ ਨੇ, ਅੱਜ ਉਹ ਜ਼ਖਮ ਨਹੀਂ ਭਰੇ। ਤੇ ਉਹ ਤੋਂ ਪਹਿਲਾਂ ਇੱਕ ਹੋਰ ਜਿਹੜਾ ਅੱਤਵਾਦੀ ਆ ਸੰਜੀਵ ਕੁਮਾਰ ਦੂਬੇ ਅਤੇ ਇੱਕ ਨਾਲ ਦਾ ਸਾਥੀ ਦਾ ਫੜਿਆ ਗਿਆ। ਅੱਜ ਇਹਨਾਂ ਦੇ ਪਿੱਛੇ ਕਿੱਡੀ ਕੁ ਚੈਨ ਆ, ਕੌਣ ਕੌਣ ਲੋਕ ਨੇ, ਕਿੱਥੇ ਕਿੱਥੇ ਇਹ ਬੈਠੇ ਨੇ, ਕਿਉਂ ਜਿਹੜਾ ਸਿੱਖ ਕੌਮ ਦੇ ਐਡਾ ਧਾਰਮਿਕ ਸਥਾਨ ਆ ਜਿਹੜਾ ਕਿ ਸਾਰੇ ਧਰਮਾਂ ਨੂੰ ਉਪਦੇਸ਼ ਦਿੰਦਾ, ਸਾਂਝਾ ਉਪਦੇਸ਼ ਆ, ਚੌ ਵਰਨਾਂ ਦਾ ਉਪਦੇਸ਼ ਆ ਗੁਰੂ ਦਾ, ਤੇ ਉਸ ਨੂੰ ਜਿਹੜਾ ਐਡਾ ਵੱਡਾ ਧਮਕੀਆਂ ਦੇ ਕੇ ਟਾਰਗੇਟ ਕਰਨਾ ਸਿੱਖ ਕੌਮ ਉੱਪਰ ਜਿਹੜਾ ਸਭ ਤੋਂ ਵੱਡਾ ਇਹ ਹਮਲਾ ਕਹਿ ਦਈਏ ਆਪਾਂ। ਪੰਜਾਬ ਪੁਲਿਸ ਨੇ ਬਹੁਤ, ਮੈਂ ਕਹਿੰਦਾ, ਸ਼ਲਾਘਾਯੋਗ ਕੰਮ ਕੀਤਾ। ਜਿੱਥੇ ਪੁਲਿਸ ਕੰਮ ਸ਼ਲਾਘਾ ਕਰਦੀ ਆ, ਉਹਨੂੰ ਸ਼ਲਾਘਾ ਉਹਦੀ ਕਰਨੀ ਬਣਦੀ ਆ। ਜਿੱਥੇ ਮਾੜਾ ਕੰਮ ਕਰਦੇ ਉੱਥੇ ਅਸੀਂ ਇਹਨੂੰ ਨਿੰਦਦੇ ਵੀ ਆ। ਮੈਂ ਪੰਜਾਬ ਪੁਲਿਸ ਦਾ ਧੰਨਵਾਦ ਇਸ ਕਰਕੇ ਕਰਦਾਂਗਾ ਕਿਉਂਕਿ ਉਹਨਾਂ ਨੇ ਜਿਹੜਾ ਪਤਾ ਬੇਸ਼ੱਕ ਉਹਨਾਂ ਦੀ ਡਿਊਟੀ ਬਣਦੀ ਆ, ਪਰ ਫਿਰ ਵੀ ਉਹਨਾਂ ਨੇ ਜਿਹੜਾ ਪਤਾ ਜਲਦੀ ਲਵਾ ਲਿਆ, ਕਿਉਂਕਿ ਹੋ ਸਕਦਾ ਕੋਈ ਅਜਿਹੀ ਕਈ ਵਾਰੀ ਆਪਾਂ ਵੇਖਦੇ ਆ ਜਦੋਂ ਕੋਈ ਘਟਨਾ ਵਾਪਰ ਜਾਂਦੀ ਆ, ਪੁਲਿਸ ਫਿਰ ਹਰਕਤ 'ਚ ਆਉਂਦੀ ਆ। ਪਰ ਇਹ ਸਭ ਤੋਂ ਵੱਡਾ ਜਿਹੜਾ ਇੱਕ ਵਿਸ਼ਾ ਸੀ ਜਾਂ ਸਭ ਤੋਂ ਵੱਡਾ ਇੱਕ ਦੁੱਖ ਭਰੇ ਜਿਹੜੇ ਸਿੱਖ ਕੌਮ ਦੇ ਲਈ ਨਹੀਂ ਇਕੱਲਾ, ਸਾਰੇ ਧਰਮਾਂ ਦੇ ਲਈ ਇੱਕ ਇਹ ਚਿੰਤਾ ਦਾ ਵਿਸ਼ਾ ਸੀ। ਤੇ ਅੱਜ ਉਸ ਸੰਜੀਵ ਕੁਮਾਰ ਦੇਬੂ ਦੂਬੇ, ਮਾਫ ਕਰਨਾ ਦੂਬੇ ਆ ਕੋਈ ਅੱਤਵਾਦੀ, ਅਤੇ ਇੱਕ ਉਹਦੇ ਨਾਲ ਦਾ ਕੋਈ ਹੋਰ ਸ਼ਖਸ ਫੜਿਆ ਗਿਆ ਅੱਤਵਾਦੀ, ਦੋ ਅੱਤਵਾਦੀ ਫੜੇ ਗਏ ਨੇ ਹਿੰਦੂ, ਤੇ ਉਹਨਾਂ ਨੂੰ ਐਲਾਨਿਆ ਜਾਵੇ ਅੱਤਵਾਦੀ, ਤੇ ਉਹਨਾਂ ਨੂੰ ਜਿਹੜਾ ਹੁਣ ਪੁਲਿਸ ਰਿਮਾਂਡ ਤੇ ਲੈਣੇ ਆ ਤੇ ਫਿਰ ਪਤਾ ਲੱਗੂਗਾ ਕਿ ਭਾਈ ਉਹਨਾਂ ਦੇ ਪਿੱਛੇ ਕੌਣ ਕੰਮ ਕਰ ਰਿਹਾ ਸੀ। ਤਾਂ ਉਹਨਾਂ ਨੂੰ ਇਹ ਸਭ ਤੋਂ ਵੱਡੀ ਖਬਰ ਤੁਹਾਨੂੰ ਸੁਣਾ ਦਿੱਤੀ ਆ, ਜਿਹੜਾ ਕਿ ਬਹੁਤ ਹੀ ਦੁੱਖ ਭਰੀ ਖਬਰ ਸੀ। ਲੋਕ ਚਿੰਤਾ ਦੇ ਵਿੱਚ ਸੀ, ਸਿੱਖ ਕੌਮ ਚਿੰਤਾ ਦੇ ਵਿੱਚ ਸੀ। ਆਖਰ ਦਰਬਾਰ ਸਾਹਿਬ ਜਾਂ ਲੰਗਰ ਹਾਲ ਦੇ ਵਿੱਚ ਲੋਕ ਪ੍ਰਸਾਦਾ ਛਕਣ ਆਉਂਦੇ ਆ, ਸੰਗਤ ਪ੍ਰਸਾਦਾ ਛਕਣ ਆਉਂਦੀ ਆ, ਉਹਨਾਂ ਦਾ ਕੀ ਕਸੂਰ ਆ? ਦਰਬਾਰ ਸਾਹਿਬ ਦਾ ਕੀ ਕਸੂਰ ਆ? ਅਕਾਲ ਤਖਤ ਸਾਹਿਬ ਦਾ ਕੀ ਕਸੂਰ ਆ? ਕਿ ਸਿੱਖਾਂ ਨੂੰ ਇਹ ਜਲੀਲ ਕਰਨਾ, ਕਿ ਸਿੱਖਾਂ ਨੂੰ ਮਿੱਥ ਕੇ ਜਿਹੜਾ ਇਹ ਨਿਸ਼ਾਨਾ ਬਣਾਉਣਾ, ਕਿ ਸਿੱਖ ਕੌਮ ਨੂੰ ਖਤਮ ਕਰਨ ਦੀਆਂ ਜਿਹੜੀਆਂ ਚਾਲਾਂ ਨੇ ਇਹ ਔਰੰਗਜ਼ੇਬ ਤੋਂ ਲੈ ਕੇ ਜਿਹੜਾ ਅੱਜ ਤੱਕ ਚੱਲਦੀਆਂ ਆ ਰਹੀਆਂ ਨੇ, ਪਰ ਕਦੇ ਇਹ ਸਫਲ ਨਹੀਂ ਹੋਣਗੀਆਂ। ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ, ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।